ਤੇ ਲੋਕਾਂ ਨੂੰ ਅਪੀਲ ਇਹੀ ਹੈ ਵੀ ਇੱਥੇ ਜਿਹੜਾ ਵੀ ਸਮਾਨ ਤੁਸੀਂ ਲੈ ਕੇ ਆਓ ਕਾਮਾਂ ਵਾਲੇ ਪੱਤਨ ਕੋਲੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਤਾਂ ਇੱਥੇ ਇਹ ਨਹੀਂ ਵੀ ਆਪਾਂ ਇੱਥੇ ਲਾਹ ਕੇ ਢੇਰੀ ਕਰਕੇ ਤੁਰ ਜਾਈਏ ਤੇ ਇੱਧਰ ਨੂੰ ਜਿਹੜੇ ਆਪ ਡੁੱਬੇ ਨਹੀਂ ਪਿੰਡ ਇਹ ਲੈ ਜਾਣ ਤੇ ਆਹ ਰਹਿ ਜਾਣ। ਵੀ ਇਹ ਹੜ੍ਹ ਜਿਹੜੇ ਆ ਪਾਣੀ ਫਿਰਦਾ ਨਾ, ਛੱਲਾਂ ਮਾਰਦਾ ਡੋਬਦਾ ਪੰਜਾਬ ਨੂੰ, ਇਹ ਹੜ੍ਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਸਾਜ਼ਿਸ਼ੀ ਹੜ੍ਹ ਨੇ। ਅਗਲਿਆਂ ਨੇ ਪੂਰਾ ਡੈਮਾਂ 'ਚ ਪਾਣੀ ਭਰ ਲਿਆ, ਜਦੋਂ ਪਾਣੀ ਪੂਰਾ ਹੋ ਗਿਆ ਮੁੜ ਕੇ ਯਕਦਮ ਛੱਡਤਾ। ਸਮਾਨ ਕਿਸੇ ਦਾ, ਰਾਸ਼ਨ ਕਿਸੇ ਦਾ, ਤੂੜੀ ਕਿਸੇ ਦੀ ਹੈ, ਫੋਟੋ ਮੇਰੇ ਵਰਗਾ ਪਾ ਖੜ ਕੇ ਪਾ ਦਿੰਦਾ ਵੀ ਆਹ ਜੀ ਮੈਂ ਰਾਸ਼ਨ ਲੈ ਕੇ ਪਹੁੰਚਿਆ ਜੀ। ਹੜ੍ਹ ਆਏ ਸੀਗੇ ਉੱਤਰਾਖੰਡ ਦੇ ਵਿੱਚ, ਕੌਮੀ ਆਫਤ ਐਲਾਨੇ ਗਏ ਤੇ ਉੱਤਰਾਖੰਡ ਦੇ ਲੋਕਾਂ ਦੀ ਮਦਦ ਕੀਤੀ ਗਈ, ਸੈਂਟਰ ਨੇ ਬਹੁਤ ਪੈਸਾ ਦਿੱਤਾ, ਲੋਕਾਂ ਨੂੰ ਪੈਰਾਂ ਤੇ ਖੜ੍ਹੇ ਕੀਤਾ। ਸੋ ਇਹ ਪੰਜਾਬ ਨਾਲ ਹੀ ਵਿਤਕਰਾ ਕਿਉਂ ਆ? ਘਰ ਢਹਿ ਗਏ, ਪਸ਼ੂ ਮਰ ਗਏ ਜਾਂ ਰੁੜ੍ਹ ਗਏ, ਉਦੋਂ ਲੋੜ ਹੈ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ। ਪਰ ਜਿਹੜੀਆਂ ਆਹ NGO ਵਗੈਰਾ ਵਾਲਾ ਸਿਸਟਮ ਆ ਨਾ, ਠੱਗੀ ਸਿਸਟਮ ਆ, ਠੀਕ ਆ ਨਾ, ਇਹ ਸਾਰਾ ਇੱਕ ਦਿਖਾਵਾ ਜ਼ਿਆਦੇ ਆ। ਅੱਜ ਆਪਾਂ ਦੇਖੋ ਦੇਖ ਰੀਸੋ ਰੀਸ ਤੁਰੇ ਆਉਂਦੇ ਆ ਵੀ ਉਹ ਗਿਆ ਪਿੰਡ ਚੋਂ ਰਾਸ਼ਨ ਇਕੱਠਾ ਕਰ ਲਿਆ, ਆਪਾਂ ਵੀ ਚੱਲ ਗਏ, ਐ ਨਾ ਕਰੋ। BBMB ਦੇ ਵਿੱਚ ਜਿਹੜੀ ਵੈਬਸਾਈਟ ਆ ਉਹਦੀ, ਉਹਤੇ ਕੋਈ ਉਹ ਡਾਟਾ ਨਹੀਂ ਸ਼ੋਅ ਕਰਦੇ, ਕੋਈ ਅੰਕੜਾ ਨਹੀਂ ਦੱਸਦੇ ਵੀ ਕਿੰਨਾ ਪਾਣੀ ਆਇਆ, ਕਿੰਨਾ ਛੱਡਤਾ, ਸਭ ਖਤਮ ਹੈ। ਹੁਣ ਲੋਕ ਭਾਵੁਕ ਹੋਏ ਹੁੰਦੇ ਆ, ਲੋਕ ਦੇਖੋ ਦੇਖ ਵੀ ਯਾਰ ਲੋਕ ਮਰ ਗਏ, ਆਪਾਂ ਪੈਸੇ ਭੇਜ ਦਈਏ।
ਤਾਂ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੱਖਾ ਸਿਧਾਣਾ ਪਹੁੰਚੇ ਨੇ। ਬਾਈ, ਕੀ ਹਾਲਾਤ ਦੇਖ ਕੇ ਆਏ ਹੋ ਅੱਜ? ਇੱਧਰਲੀ ਸਾਈਡ ਤੁਸੀਂ ਗਏ ਸੀ।
ਇੱਥੇ ਨਾ ਫਿਲਹਾਲ ਜਿਹੜੀ ਚੀਜ਼ ਦੀ ਲੋੜ ਹੈ, ਫਾਜ਼ਿਲਕਾ ਕਾਮਾਂ ਵਾਲਾ ਪੱਤਨ ਜਿੰਨੀਆਂ ਪਿੱਛੇ ਢਾਣੀਆਂ ਡੁੱਬੀਆਂ ਨੇ, ਇਹਨਾਂ ਦੇ ਵਿੱਚ ਲੋੜ ਹੈ ਇਸ ਵੇਲੇ ਪਸ਼ੂਆਂ ਨੂੰ ਹਰੇ ਚਾਰੇ ਦੀ, ਖਾਸ ਤੌਰ ਤੇ ਜੇ ਆਪਾਂ ਕੋਈ ਫੀਡ ਖੁਰਾਕ ਲਿਆ ਸਕਦੇ ਹਾਂ ਜਾਂ ਕੋਈ ਆਪਾਂ ਹਰੇ ਦੀਆਂ ਗੰਢਾਂ ਲਿਆ ਸਕਦੇ ਹਾਂ ਚਾਰ ਵਾਲੀਆਂ, ਕਿਉਂਕਿ ਉਧਰ ਪਹੁੰਚਣ ਲਈ ਕੋਈ ਰਸਤਾ ਤਾਂ ਹੈ ਹੀ ਨਹੀਂ, ਨਾ ਕੋਈ ਪੁਲ ਬਚੇ ਆ, ਨਾ ਸੜਕਾਂ, ਸਭ ਡੁੱਬ ਗਏ ਹਨਾ।
ਹਾਂਜੀ,
ਕਿਸ਼ਤੀਆਂ ਰਾਹੀਂ ਇੱਥੇ ਜਾਂਦਾ। ਤੇ ਲੋਕਾਂ ਨੂੰ ਅਪੀਲ ਇਹੀ ਹੈ ਵੀ ਇੱਥੇ ਜਿਹੜਾ ਵੀ ਸਮਾਨ ਤੁਸੀਂ ਲੈ ਕੇ ਆਓ ਕਾਮਾਂ ਵਾਲੇ ਪੱਤਨ ਕੋਲੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਤਾਂ ਇੱਥੇ ਇਹ ਨਹੀਂ ਵੀ ਆਪਾਂ ਇੱਥੇ ਲਾਹ ਕੇ ਢੇਰੀ ਕਰਕੇ ਤੁਰ ਜਾਈਏ ਤੇ ਇੱਧਰ ਨੂੰ ਜਿਹੜੇ ਆਪ ਡੁੱਬੇ ਨਹੀਂ ਪਿੰਡ ਇਹ ਲੈ ਜਾਣ ਤੇ ਆਹ ਰਹਿ ਜਾਣ।
ਹਾਂ, ਇਹੀ ਗੱਲ ਹੈ ਬਿਲਕੁਲ।
ਠੀਕ ਹੈ ਨਾ, ਆਮ ਤੌਰ ਤੇ ਕੀ ਹੁੰਦਾ, ਇੱਥੇ ਲੋਕ ਲਾਹੁੰਦੇ ਆ ਰਾਸ਼ਨ ਜਾਂ ਕੋਈ ਵੀ ਸਮਾਨ ਤੇ ਜਿਹੜੇ ਇੱਧਰਲੇ ਲੋਕ ਚੱਕ ਚੱਕ ਤੁਰੀ ਜਾਂਦੇ ਆ, ਇਹ ਵਿਚਾਰਿਆਂ ਕੋਲ ਪਹੁੰਚਦੇ ਹੀ ਨਹੀਂ। ਕਿਸ਼ਤੀਆਂ ਦੀ ਲੋੜ ਆ। ਵੈਸੇ ਇੱਥੇ ਬੜੂ ਸਾਹਿਬ, ਗੁਰੂ ਘਰ ਕਲਗੀਧਰ ਸਾਹਿਬ, ਉਹ ਬੜੂ ਸਾਹਿਬ ਵਾਲੀ ਟੀਮ ਵੀ ਪਹੁੰਚੀ ਹੋਈ ਹੈ। ਇੱਥੇ ਸਾਡੇ ਮਿੱਤਰ ਨੇ ਮਨਜੋਤ ਸਿੰਘ ਗੜ੍ਹਦੀਵਾਲ ਤੋਂ, ਉਹਨਾਂ ਦੀ ਟੀਮ ਕਿਸ਼ਤੀਆਂ ਲੈ ਕੇ ਪਹੁੰਚੀ ਹੈ। ਜੋ ਕੋਈ ਹੋਰ ਵੀ ਕਿਸ਼ਤੀਆਂ ਲਿਆ ਸਕਦਾ ਇੱਥੇ, ਕਿਸ਼ਤੀਆਂ ਦੀ ਲੋੜ ਹੈ ਕਿ ਕਿਸ਼ਤੀਆਂ ਰਾਹੀਂ ਇੱਥੋਂ ਸਮਾਨ, ਚਾਹੇ ਰਾਸ਼ਨ ਜਾਣਾ, ਚਾਹੇ ਪਸ਼ੂਆਂ ਲਈ ਕੋਈ ਤੂੜੀ ਜਾਣੀ, ਉਹ ਕਿਸ਼ਤੀਆਂ ਰਾਹੀਂ ਜਾਣੀ ਹੈ। ਇਸ ਚੀਜ਼ ਦੀ ਲੋੜ ਹੈ ਤੇ ਹਾਲਾਤ ਬਹੁਤ ਮਾੜੇ ਆ। ਅਗਲੀ ਮੈਂ ਅਪੀਲ ਕਰਦਾ, ਹਾਲੇ ਫਿਲਹਾਲ ਰਾਸ਼ਨ ਬਹੁਤ ਹੈ ਇੱਥੇ, ਬਹੁਤ ਨੇੜਲੇ ਪਿੰਡ ਵੀ ਆ ਰਹੇ ਨੇ, ਦੂਰੋਂ ਤਾਂ ਆਉਣ ਦੀ ਲੋੜ ਨਹੀਂ। ਲੋੜ ਪੈਣੀ ਹੈ ਇਹਨਾਂ ਨੂੰ ਅੱਜ ਤੋਂ 20 ਦਿਨਾਂ ਬਾਅਦ, ਮਹੀਨੇ ਬਾਅਦ, ਜਦੋਂ ਪਾਣੀ ਲਹਿ ਗਿਆ, ਬਰੇਤੀ ਚੜ੍ਹ ਗਈ 4-4 ਫੁੱਟ ਬਾਣਾਂ ਦੇ ਵਿੱਚ, ਉਹ ਕਿਵੇਂ ਚੱਕੀ ਜਾਊ? ਉਹਦੀ ਲੋੜ ਆ ਟਰੈਕਟਰਾਂ ਦੀ, ਤੇਲ ਦੀ, ਉਦੋਂ ਲੋੜ ਆ। ਘਰ ਢਹਿ ਗਏ, ਪਸ਼ੂ ਮਰ ਗਏ ਜਾਂ ਰੁੜ ਗਏ, ਉਦੋਂ ਲੋੜ ਆ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ। ਅੱਜ ਆਪਾਂ ਦੇਖੋ ਦੇਖ ਰੀਸੋ ਰੀਸ ਤੁਰੇ ਆਉਂਦੇ ਆ ਵੀ ਉਹ ਗਿਆ ਪਿੰਡ ਚੋਂ ਰਾਸ਼ਨ ਇਕੱਠਾ ਕਰ ਲਿਆ, ਆਪਾਂ ਵੀ ਚੱਲ ਗਏ। ਐ ਨਾ ਕਰੋ, ਰੁਕ ਜਾਓ, ਪੈਸੇ ਇਕੱਠੇ ਕਰ ਲਓ, ਰਾਸ਼ਨ ਇਕੱਠਾ ਕਰ ਲਓ, ਜਿਹੜਾ ਵੀ ਸਮਾਨ ਇਹਨਾਂ ਲੋਕਾਂ ਨੂੰ ਅੱਜ ਤੋਂ 20-25 ਦਿਨਾਂ ਬਾਅਦ, ਮਹੀਨੇ ਬਾਅਦ ਲੋੜ ਪੈਣੀ ਹੈ। ਉਹ ਸਰਕਾਰਾਂ ਦੇ ਹਾਲਾਤ ਦਾ ਪਤਾ ਹੀ ਆ, ਉਹਨਾਂ ਨੇ ਕਿਸੇ ਨੂੰ 500 ਰੁਪਈਆ ਮੁਆਵਜ਼ਾ ਦੇਣਗੇ, ਕਿਸੇ ਨੂੰ 5000 ਦੇਣਗੇ, ਇਹ ਤੋਂ ਵੱਧ ਤਾਂ ਦੇਣਾ ਨਹੀਂ। ਹਾਲਾਂਕਿ ਜੇ ਆਪਾਂ ਘੱਟੋ ਘੱਟ ਮੰਨ ਕੇ ਚੱਲ ਗਏ ਵੀ 1 ਏਕੜ ਦੇ ਵਿੱਚੋਂ 40 ਤੋਂ 50 ਹਜ਼ਾਰ ਦੀ ਫਸਲ ਤਾਂ ਰੁੜੀ ਹੈ, ਉਦੋਂ ਸਹਾਰਾ ਲੱਗਣਾ ਚਾਹੀਦਾ। ਅਗਲੀ ਮੈਂ ਜਿਹੜੀ ਗੱਲ ਕਰਦਾ, ਇੱਥੇ ਮੈਂ ਇੱਕ ਹੋਰ ਕੰਮ ਦੇਖਿਆ, ਸਮਾਨ ਕਿਸੇ ਦਾ, ਰਾਸ਼ਨ ਕਿਸੇ ਦਾ, ਤੂੜੀ ਕਿਸੇ ਦੀ ਹੈ, ਫੋਟੋ ਮੇਰੇ ਵਰਗਾ ਪਾ ਕੇ ਖੜ ਕੇ ਪਾ ਦਿੰਦਾ ਵੀ ਆਹ ਜੀ ਮੈਂ ਰਾਸ਼ਨ ਲੈ ਕੇ ਪਹੁੰਚਿਆ ਜੀ, ਫਲਾਨੇ ਥਾਂ ਬਹੁਤ ਹੜ੍ਹ ਆ ਗਏ ਜੀ, ਲੋਕ ਮਰ ਕੇ ਡੁੱਬ ਗਏ ਜੀ, ਭੇਜੋ ਮੈਨੂੰ ਫੰਡ। ਦੁੱਕੀ ਨਾ ਕਿਸੇ ਨੂੰ ਦਿਓ। ਜਿਹਨੇ ਸੇਵਾ ਕਰਨੀ ਆ, ਆਪਦੇ ਪਿੰਡ ਦੇ ਬੰਦਿਆਂ ਦੀ ਡਿਊਟੀ ਲਾਓ, ਚਾਹੇ ਕੋਈ ਬਾਹਰ ਬੈਠੇ ਆਪਦੇ ਪਿੰਡ ਦਿਆਂ ਨੂੰ ਕਹੋ। ਇੱਧਰ ਵੀ ਆਪਣੇ ਜ਼ਿੰਮੇਵਾਰ ਬੰਦੇ ਡਿਊਟੀ ਲਾ ਕੇ ਕੱਲੇ ਕੱਲੇ ਘਰਾਂ 'ਚ ਜਾ ਕੇ, ਪਿੰਡਾਂ 'ਚ ਜਾ ਕੇ ਪੜਤਾਲ ਕਰਕੇ, ਜਾਂਚ ਕਰਕੇ ਫੇਰ ਪਹੁੰਚਾਓ। ਤੁਹਾਡੀ ਸੇਵਾ ਦਾ ਤਾਂ ਫਾਇਦਾ ਜੇ ਲੋੜਵੰਦ ਤੱਕ ਪਹੁੰਚੇ।
ਮੈਨੂੰ ਵੀ ਬਹੁਤ ਸਾਰੇ NRI ਤੁਹਾਨੂੰ ਵੀ ਲੋਕ ਅਪਰੋਚ ਕਰਦੇ ਹੋਣਗੇ, ਫੋਨ ਆਏ ਕਿ ਮੈਂ ਵੀ ਇਹੀ ਮੈਸੇਜ ਦਿੱਤਾ ਕਿ ਕੁਝ ਦਿਨ ਤੁਸੀਂ ਰੁਕੋ ਫਿਲਹਾਲ, ਬਾਅਦ ਚੋਂ ਜ਼ਰੂਰਤ ਆ। ਔਰ ਜਿਹੜੀ ਸੇਵਾ ਨੂੰ ਲੈ ਕੇ ਲੋਕਾਂ 'ਚ ਵੀ ਸ਼ੰਕੇ ਆ ਕਿ ਸੇਫ ਹੱਥਾਂ 'ਚ ਜਾਵੇ, ਸੁਰੱਖਿਅਤ ਹੱਥਾਂ 'ਤੇ, ਜਿੱਥੇ ਅਸੀਂ ਲਾਉਣਾ ਚਾਹੁੰਦੇ ਆ ਉੱਥੇ ਲੱਗ ਜੇ।
ਮੈਂ ਸਾਰੇ ਨਹੀਂ ਕਹਿੰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ, ਪਰ ਜਿਹੜੀਆਂ NGO ਵਗੈਰਾ ਵਾਲਾ ਸਿਸਟਮ ਆ ਨਾ, ਠੱਗੀ ਸਿਸਟਮ ਆ, ਠੀਕ ਆ ਨਾ, ਇਹ ਸਾਰਾ ਇੱਕ ਦਿਖਾਵਾ ਜ਼ਿਆਦੇ ਆ। ਹੁਣ ਲੋਕ ਭਾਵੁਕ ਹੋਏ ਹੁੰਦੇ ਆ, ਲੋਕ ਦੇਖੋ ਦੇਖ ਵੀ ਯਾਰ ਲੋਕ ਮਰ ਗਏ, ਆਪਾਂ ਪੈਸੇ ਭੇਜ ਦਈਏ। ਤੁਹਾਡਾ ਪੈਸਾ ਸਹੀ ਥਾਂ ਲੱਗੇ ਹੀ ਨਾ, ਉਸ ਲੋੜਵੰਦ ਤੱਕ, ਵਿਚਾਰੇ ਗਰੀਬ ਤੱਕ ਪਹੁੰਚੇ ਹੀ ਨਾ, ਤੁਹਾਡੀ ਸੇਵਾ ਵੀ ਨਿਹਫਲ ਹੈ। ਤਾਂ ਇਸ ਕਰਕੇ ਆਪ ਜਾ ਕੇ ਪੜਤਾਲ ਕਰਕੇ ਆਪਦੇ ਪਿੰਡ ਦੇ ਬੰਦਿਆਂ ਨੂੰ ਭੇਜੋ, ਫੇਰ ਜਾ ਕੇ ਉਹਨਾਂ ਲੋਕਾਂ ਦੀ ਮਦਦ ਕਰੋ। ਐ ਕੋਈ ਫਾਇਦਾ ਨਹੀਂ ਫਲਾਨੀ NGO ਨੂੰ ਇੰਨੇ 10-20 ਲੱਖ ਇਕੱਠਾ ਕਰਕੇ ਦੇਤਾ, ਫਲਾਨੀ NGO ਨੂੰ 50 ਲੱਖ ਇਕੱਠਾ, ਕਿਸੇ NGO ਨੇ ਡੱਕਾ ਨਹੀਂ ਦੇਣਾ ਇੱਥੇ, ਠੀਕ ਹੈ। ਜੇ 20 ਲੱਖ ਇਕੱਠਾ ਕਰ ਲਿਆ ਤੇ ਪੰਜ ਹੀ ਦੇਣਗੇ, 15 ਜੇਬਾਂ 'ਚ ਪਾ ਜਾਣਗੇ। ਆਪ ਪਹੁੰਚਾਓ ਜੇ ਕਿਸੇ ਨੂੰ ਪਹੁੰਚਾਉਣਾ।
ਪਰ ਮਤਲਬ ਭਰੋਸੇਯੋਗ ਸੰਸਥਾਵਾਂ ਜ਼ਰੂਰ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਨੇ ਭਰੋਸਾ ਥੋੜੀਆਂ ਨੇ।
ਭਰੋਸੇਯੋਗ ਸੰਸਥਾਵਾਂ ਬਹੁਤ ਥੋੜੀਆਂ, ਉਹ ਬਹੁਤ ਥੋੜੀਆਂ ਨੇ। ਵੱਡੇ ਹੁਣ ਐ ਨਹੀਂ ਪਤਾ, ਬਹੁਤ ਮੇਰੇ ਵਰਗੇ ਨਵੇਂ ਖਾਤੇ ਖੋਲ ਕੇ ਖੜ ਜਾਣ, NGO ਬਣਾਏ ਖੜੇ, ਅਸੀਂ ਸੇਵਾ ਕਰ ਰਹੇ ਹਾਂ ਜੀ, ਉਹਨਾਂ ਤੋਂ ਬਚਿਓ।
ਬਾਈ ਇੱਕ ਗੱਲ ਹੈ, ਚਲੋ ਤੁਸੀਂ ਵੀ ਜਾਣਾ ਹੋਊਗਾ ਹੁਣ ਬਠਿੰਡੇ ਪਹੁੰਚਣਾ ਮੈਨੂੰ ਲੱਗਦਾ,
ਹਾਂ, ਨਹੀਂ ਮੈਂ ਕਹਾ ਗੁਲਾਬੇ ਵਾਲਾ ਕਿਹੜਾ ਉਧਰ ਜਾਣਾ, ਅਗਲੇ ਪਾਸੇ ਜਾਣਾ।
ਗੁਲਾਬਾ ਭੈਣੀ। ਅੱਛਾ, ਇਹਦੇ ਚ ਤੁਹਾਨੂੰ ਕੇਂਦਰ ਦਾ ਕਿਵੇਂ ਲੱਗਦਾ? ਪੰਜਾਬ ਸਰਕਾਰ ਚਲੋ ਠੀਕ ਹੈ, ਆਪਣੇ ਉਹਨਾਂ ਦੇ MLA ਆਉਂਦੇ ਨੇ, ਮੰਤਰੀ ਆਉਂਦੇ ਨੇ ਜਾਂ ਕੁਝ ਵੀ ਹੈ, ਕੇਂਦਰ ਸਰਕਾਰ GST ਲੈਂਦੀ ਹੈ ਕਰੋੜਾਂ ਹਜ਼ਾਰਾਂ ਦਾ।
ਦੇਖੋ, GST ਦਾ ਵੀ 60,000 ਕਰੋੜ ਜਿਹੜਾ ਖੜਾ ਹੈ, ਉਹ ਸਰਕਾਰ ਮੰਗ ਰਹੀ ਹੈ। ਭਾਈ ਦਾ ਪੰਗੇ GST ਵਾਲਾ ਕਿਉਂ ਪਾਇਆ, ਸੈਂਟਰ ਨੂੰ ਕਿਉਂ ਹਵਾਲੇ ਕੀਤਾ ਇਹ? ਅੱਜ ਪ੍ਰਧਾਨ ਮੰਤਰੀ ਟਵੀਟ ਕਰਦਾ, ਬਿਆਨ ਦਿੰਦਾ ਅਫਗਾਨਿਸਤਾਨ ਦੇ ਹੜ੍ਹ ਆਪਣੇ ਭੁਚਾਲ ਤੇ ਕਿ ਅਫਗਾਨਿਸਤਾਨ 'ਚ ਭੁਚਾਲ ਆਏਗਾ, ਲੋਕ ਡੁੱਬ ਗਏ, ਆਪਾਂ ਨੂੰ ਅਸੀਂ ਤੁਹਾਡੇ ਨਾਲ ਆ, ਸਮਾਨ ਵੀ ਭੇਜਾਂਗੇ।
ਬਿਲਕੁਲ,
ਜੋ ਗ੍ਰਹਿ ਮੰਤਰੀ ਬਿਲਕੁਲ ਕਸ਼ਮੀਰ, ਜੰਮੂ ਕਸ਼ਮੀਰ ਤੋਂ ਆ ਕੇ ਮੁੜ ਜਾਂਦਾ, ਪਠਾਨਕੋਟ ਤੋਂ 10 ਕਿਲੋਮੀਟਰ ਪਰੇ, ਪੰਜਾਬ ਤੋਂ 10 ਕਿਲੋਮੀਟਰ ਪਰੇ ਹੱਥ ਤੋਂ ਮੁੜ ਜਾਂਦਾ ਹੈ। ਕੋਈ ਪੰਜਾਬ ਆਉਣਾ ਬਹੁਤ ਦੂਰ ਦੀ ਗੱਲ ਹੈ, ਉਹਨਾਂ ਲਈ ਬਿਆਨ ਤੱਕ ਨਹੀਂ ਆਇਆ ਵੀ ਅਸੀਂ ਇਹਨੂੰ ਕੌਮੀ ਆਫਤ ਐਲਾਨ ਰਹੇ ਹਾਂ। ਹੜ੍ਹ ਆਏ ਸੀਗੇ ਉੱਤਰਾਖੰਡ ਦੇ ਵਿੱਚ, ਕੌਮੀ ਆਫਤ ਐਲਾਨੇ ਗਏ ਤੇ ਉੱਤਰਾਖੰਡ ਦੇ ਲੋਕਾਂ ਦੀ ਮਦਦ ਕੀਤੀ ਗਈ, ਸੈਂਟਰ ਨੇ ਬਹੁਤ ਪੈਸਾ ਦਿੱਤਾ, ਲੋਕਾਂ ਨੂੰ ਪੈਰਾਂ ਤੇ ਖੜੇ ਕੀਤਾ। ਸੋ ਇਹ ਪੰਜਾਬ ਨਾਲ ਹੀ ਵਿਤਕਰਾ ਕਿਉਂ ਆ?
ਹਾਂ, ਦਿੱਲੀ ਦੇ ਕੁਝ ਪੱਤਰਕਾਰ ਵੀ ਨਹੀਂ ਬੋਲੇ, ਨਾ ਕੇਂਦਰ ਸਰਕਾਰ ਬੋਲੀ ਹੈ, ਕਿਉਂ?
ਮੈਂ ਕਹਿੰਦਾ ਕੋਈ ਮੀਡੀਆ ਤੇ ਕੋਈ ਚਰਚਾ ਨਹੀਂ, ਕੋਈ ਡਿਬੇਟ ਨਹੀਂ, ਕੋਈ ਮਸਲਾ ਨਹੀਂ ਹੈਗਾ ਵੀ ਯਾਰ ਪੰਜਾਬ ਡੁੱਬ ਗਿਆ, ਹੜ੍ਹਾਂ 'ਚ ਮਰ ਗਿਆ, ਇੰਨਾ ਅਰਬਾਂ ਖਰਬਾਂ ਦਾ ਨੁਕਸਾਨ ਹੋ ਗਿਆ। ਇਹ ਸੋਚਣ ਦੀ ਲੋੜ ਆ। ਇਦੋਂ ਵੀ ਜਿਹੜੀ ਅਗਲੀ ਗੱਲ ਹੈ, ਮੈਂ ਇੱਥੇ ਲੋਕਾਂ ਨਾਲ ਵੀ ਗੱਲ ਕਰਕੇ ਆਇਆ, ਤੁਹਾਡੇ ਨਾਲ ਵੀ ਮੈਂ ਗੱਲ ਕਰਦਾ ਵੀ ਇਹ ਹੜ੍ਹ ਜਿਹੜੇ ਆ, ਪਾਣੀ ਫਿਰਦਾ ਨਾ, ਛੱਲਾਂ ਮਾਰਦਾ, ਡੋਬਦਾ ਪੰਜਾਬ ਨੂੰ, ਇਹ ਹੜ੍ਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਸਾਜ਼ਿਸ਼ੀ ਹੜ੍ਹ ਨੇ। ਅਗਲਿਆਂ ਨੇ ਪੂਰਾ ਡੈਮਾਂ 'ਚ ਪਾਣੀ ਭਰ ਲਿਆ, ਜਦੋਂ ਪਾਣੀ ਪੂਰਾ ਹੋ ਗਿਆ ਮੁੜ ਕੇ ਯਕਦਮ ਛੱਡਤਾ। ਕਿਉਂ ਨਹੀਂ ਅਸੀਂ ਇਹ ਸਵਾਲ ਕਰਦੇ ਵੀ ਜਦੋਂ ਤੁਹਾਨੂੰ ਪਤਾ ਸੀਗਾ, ਤੁਹਾਨੂੰ ਮੌਸਮ ਵਿਭਾਗ ਨੇ ਪਹਿਲਾਂ ਹੀ ਜਾਣਕਾਰੀ ਦਿੱਤੀ ਸੀਗੀ ਭਾਈ ਇੰਨਾ ਆ ਮੀਂਹ ਬਹੁਤ ਪੈਣੇ ਆ, ਬਰਸਾਤਾਂ ਹੋਣੀਆਂ ਨੇ, ਤੇ ਤੁਸੀਂ ਪਹਿਲਾਂ ਹੀ ਪਾਣੀ ਕਿਉਂ ਨਹੀਂ ਜੁਲਾਈ ਦੇ ਮਹੀਨੇ ਛੱਡਣਾ ਸ਼ੁਰੂ ਕੀਤਾ?
ਬਿਲਕੁਲ।
50-50 ਹਜ਼ਾਰ ਕਿਊਸਕ, 70-60 ਹਜ਼ਾਰ ਕਿਊਸਕ ਪਹਿਲਾਂ ਹੀ ਛੱਡਦੇ ਤਾਂ ਇਹ ਨੌਬਤ ਨਹੀਂ ਆਉਣੀ ਸੀਗੀ। ਸੋ ਇਸ ਲਈ ਸਾਨੂੰ ਇਹ ਸਮਝਣ ਦੀ ਲੋੜ ਆ ਵੀ ਜਿੰਨਾ ਚਿਰ ਅਸੀਂ ਇਹ ਮੰਗ ਨਹੀਂ ਉਠਾਉਂਦੇ ਵੀ ਇਹਨਾਂ ਡੈਮਾਂ ਦਾ ਕੰਟਰੋਲ, ਹੈੱਡ ਵਰਕਸ ਦਾ ਕੰਟਰੋਲ, ਪਾਣੀ ਦਾ ਕੰਟਰੋਲ ਪੰਜਾਬ ਕੋਲੇ ਹੋਣਾ ਚਾਹੀਦਾ। BBMB ਦੇ ਵਿੱਚੋਂ ਪੰਜਾਬ ਪਾਸੇ ਕਰ ਦਿੱਤਾ ਗਿਆ, ਕੋਈ ਇੱਕ ਅਧਿਕਾਰੀ ਤੱਕ ਨਹੀਂ ਪੰਜਾਬ ਦਾ ਉੱਥੇ। ਸਾਨੂੰ ਕੀ ਪਤਾ ਲੱਗਣਾ ਵੀ ਕਿੰਨਾ ਪਾਣੀ ਆ ਰਿਹਾ, ਕਿੰਨਾ ਛੱਡ ਰਹੇ ਆ।
CSF ਕੱਲ ਹੀ ਲੱਗੀ, ਪਰਸੋਂ ਲੱਗੀ ਹੈ।
BBMB ਦੇ ਵਿੱਚ ਜਿਹੜੀ ਵੈਬਸਾਈਟ ਆ ਉਹਦੀ, ਉਹਦੇ ਕੋਈ ਉਹ ਡਾਟਾ ਨਹੀਂ ਸ਼ੋਅ ਕਰਦੇ, ਕੋਈ ਅੰਕੜਾ ਨਹੀਂ ਦੱਸਦੇ ਵੀ ਕਿੰਨਾ ਪਾਣੀ ਆਇਆ, ਕਿੰਨਾ ਛੱਡਤਾ, ਸਭ ਖਤਮ ਹੈ। ਤੇ ਇਹ ਸਮਝਣ ਦੀ ਲੋੜ ਆ। ਅੱਜ ਸਾਨੂੰ ਜਿਹੜੀ ਮੰਗ ਕਰਨੀ ਬਣਦੀ ਹੈ, BBMB ਦੇ ਖਿਲਾਫ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹਾਈ ਕੋਰਟ ਸਿਟਿੰਗ ਜੱਜ ਦੀ, ਵੀ ਇਹ ਪਾਣੀ ਛੱਡਿਆ ਕਿਵੇਂ ਗਿਆ। ਕਿਉਂਕਿ ਇਹ ਤੁਸੀਂ ਦੇਖੋ, ਜੋ 23 ਚ ਹੜ੍ਹ ਆਏ ਆ ਨਾ, ਤਾਂ 23 ਦੇ ਵਿੱਚ ਵੀ ਉਦੋਂ ਮੁੱਦਾ ਉੱਠਿਆ ਸੀ ਵੀ ਮੈਨ ਮੇਡ ਹੜ੍ਹ ਨੇ। ਇੰਗਲਿਸ਼ ਜਿਹੜੇ ਅਖਬਾਰ ਨੇ, ਇੰਡੀਅਨ ਐਕਸਪ੍ਰੈਸ, ਦਾ ਟ੍ਰਿਬਿਊਨ, ਉਹਨਾਂ 'ਚ ਖਬਰਾਂ ਲੱਗੀਆਂ ਸੀਗੀਆਂ ਵੀ ਇਹ ਮੈਨ ਮੇਡ ਹੜ੍ਹ ਸੀ, ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਬੰਦੇ ਦੀ ਅਣਗਹਿਲੀ ਨਾਲ ਹੜ੍ਹ ਆਏ ਹੋਏ ਨੇ।
ਜੇ ਕੁਦਰਤ ਹੈਗੀ ਹੈ ਤਾਂ 30% ਹੈ, ਇਹ ਚਰਚਾ ਚੱਲੀ ਹੈ, ਬਹੁਤ ਚਰਚਾ ਚੱਲੀ ਹੈ।
ਬਿਲਕੁਲ, 30% ਵੀ ਕਿਉਂ? ਦੇਖੋ, ਜਿਹੜਾ ਇੱਕ NGT ਹੈ ਜਾਂ ਇੱਕ ਵਾਤਾਵਰਣ ਤੇ ਜਲਵਾਯੂ ਮਿਨਿਸਟਰੀ ਹੈ ਸੈਂਟਰ ਦੀ, ਉਹ ਹਦਾਇਤ ਕਰਦੀ ਹੈ ਕਿ ਜੇ ਤੁਸੀਂ ਦਰਿਆਵਾਂ ਨੂੰ ਜਿਉਂਦਾ ਰੱਖਣਾ ਹੈ, ਇਸ ਸੱਭਿਅਤਾ ਨੂੰ ਜਿਉਂਦਾ ਰੱਖਣਾ ਹੈ, ਇੱਥੇ ਵਸਦੇ ਲੋਕਾਂ ਨੂੰ ਜਿਉਂਦਾ ਰੱਖਣਾ ਹੈ, ਇੱਥੋਂ ਦੇ ਜੀਵ ਜੰਤੂ ਨੂੰ ਜਿਉਂਦਾ ਰੱਖਣਾ, ਇਹਦੀ ਹੋਂਦ ਨੂੰ ਜਿਉਂਦਾ ਰੱਖਣਾ, ਤਾਂ ਇਹਨਾਂ ਦਰਿਆਵਾਂ ਦੇ ਵਿੱਚ ਲਗਾਤਾਰ 25 ਤੋਂ 30% ਪਾਣੀ ਵਗਦਾ ਰਹਿਣਾ ਚਾਹੀਦਾ। ਜਦੋਂ ਅਪ੍ਰੈਲ, ਮਈ, ਜੂਨ, ਮਾਰਚ ਆਪਾਂ ਗੱਲ ਕਰ ਰਹੇ ਉਹਨਾਂ ਦਿਨਾਂ ਦੀ, ਜਦੋਂ ਬਿਲਕੁਲ ਇੱਥੇ ਤੁਹਾਨੂੰ ਮੈਂ ਕਹਿੰਦਾ ਵਗਦਾ ਹੀ ਨਹੀਂ ਹੋਣਾ।
ਸੋਕਾ ਸੀ।
ਕਿੰਨਾ ਕੁ ਵਗਦਾ ਇਹਨੂੰ ਲੋਕਾਂ ਨੂੰ ਪੁੱਛੋ। ਜੇ ਵਗਦਾ ਤਾਂ ਬੁੱਢੇ ਦਰਿਆ ਦੀ ਜ਼ਹਿਰ ਆਉਂਦੀ ਹੈ ਇੱਥੇ, ਜਿਹਦਾ ਅਸੀਂ ਰੌਲਾ ਪਾਇਆ ਸੀਗਾ, ਕੈਂਸਰ ਇਹਨਾਂ ਲੋਕਾਂ ਨੂੰ।
ਨਹੀਂ ਸਾਡੇ ਕੋਲ ਸੌਰੀ ਇੱਕ ਬਾਈ ਚੁੱਪ ਕਰ ਜਾ। ਇਹ ਆਂਹਦੇ ਤੇਜਾ ਰਵੇਲਾ ਕਿੱਥੇ ਸੀਗਾ ਤੇ ਹੁਣ ਭਗਵੰਤ ਮਾਨ ਕਿੱਧਰ ਗਿਆ ਬਸ। ਉਹ ਬਿਆਨ ਹੈ ਨਾ ਕਿ ਤੇਜਾ ਆਂਦਾ ਰਿਹਾ ਹੁਣ ਤੇ ਆਹ ਤੇਜਾ ਰਵੇਲਾ।
ਵੀ ਤੇਜਾ ਰਹੇਲਾ ਕਹਿੰਦਾ ਰਿਹਾ ਧਰਾਂਗ ਵਾਲਾ ਭੈਣੀ।
ਬਾਈ, ਬਾਈ, ਇੱਕ ਮਿੰਟ, ਇੱਕ ਸਵਾਲ।
ਨਾਨਕਾ ਦੋਦਾ।
ਨਾ, ਦੋਨਾਂ ਨਾਨਕਾ ਪਿੰਡ।
ਦੋਨਾਂ ਨਾਨਕਾ, ਦੋਨਾਂ।
ਇੱਕ ਸਵਾਲ ਬਾਈ ਬਹੁਤ ਅਹਿਮ ਹੈ ਕਿ ਪ੍ਰਧਾਨ ਮੰਤਰੀ ਜੰਗ ਦੇ ਟਾਈਮ 'ਚ ਕਹਿੰਦੇ ਨੇ ਕਿ ਅਸੀਂ ਜਿਹੜਾ ਪਾਕਿਸਤਾਨ ਦਾ ਪਾਣੀ ਬੰਦ ਕਰ ਦਿਆਂਗੇ, ਪਰ ਹੁਣ ਇੱਥੇ ਨਾਲ ਹੀ ਪਰਲੇ ਪਾਸੇ 2-3 ਕਿਲੋਮੀਟਰ ਪਾਕਿਸਤਾਨ ਦਾ ਸਾਹੀਵਾਲ ਜ਼ਿਲ੍ਹਾ, ਡੁੱਬ ਦੋਨੇ ਪੰਜਾਬ ਰਹੇ ਨੇ ਇਸ ਪਾਣੀ ਦੇ ਵਿੱਚ। ਤੁਸੀਂ ਪਹਿਲਾਂ ਕਹਿੰਦੇ ਸੀ ਬੰਦ ਕਰਨਾ, ਹੁਣ ਇੱਕਦਮ।
ਤੈਨੂੰ ਇਹ ਗੱਲ ਦੱਸਾਂ ਛੋਟੇ ਵੀਰ, ਚਲੋ ਇਹ ਗੱਲ ਸ਼ਾਇਦ ਕਿਸੇ ਨੂੰ ਮੇਰੀ ਚੰਗੀ ਲੱਗੂ, ਕਿਸੇ ਨੂੰ ਬੁਰੀ ਲੱਗੂ। ਇਹਨੇ ਨੁਕਸਾਨ ਵੀ ਕੀਤਾ ਹੜ੍ਹਾਂ ਨੇ ਸਾਡਾ, ਡੋਬਾ ਵੀ, ਸਾਨੂੰ ਡੋਬਿਆ ਵੀ, ਮਾਰਿਆ ਵੀ, ਪਰ ਇਹਨੇ ਇੱਕ ਚੰਗੀ ਗੱਲ ਬਹੁਤ ਕੀਤੀ ਹੈ, ਤਾਰਾਂ ਤੂਰਾਂ ਰੋੜਤੀਆਂ ਯਾਰ। ਦੋਨੇ ਪੰਜਾਬਾਂ ਨੂੰ, ਦੋਨੇ ਭਰਾਵਾਂ ਨੂੰ ਇਕੱਠੇ ਕਰਤਾ ਯਾਰ। ਹੈਂ, ਸਾਡਾ 47 ਤੋਂ ਬਾਅਦ ਵਿਛੜਿਆਂ ਦੀਆਂ ਜਿਉਂ ਤਾਰਾਂ ਤੂਰਾਂ ਖਿੱਚੀਆਂ ਗਈਆਂ, ਦੁਬਾਰਾ ਜੱਫੀਆਂ ਪਈਆਂ, ਕਲੇਜਿਆਂ ਨੂੰ ਠੰਡ ਪਈ। ਇਧਰੋਂ ਕਬੂਤਰ ਉੱਡ ਕੇ ਉਧਰ ਪਰਲੇ ਪਾਰ ਤਾਰ ਤੋਂ ਬਾਜੇ ਕਬੂਤਰ ਤੇ ਵੀ ਪਰਚਾ ਦੇ ਦਿੰਦੇ ਆ, ਉਧਰੋਂ ਕਬੂਤਰ ਇੱਧਰ ਆ ਜੇ ਕਬੂਤਰ ਦੇ ਪਰਚਾ। ਹੁਣ ਦਰਿਆਵਾਂ ਦੇ ਪਰਚੇ ਦਿਓਗੇ ਫਿਰ ਤਾਂ ਇਹ ਇੰਨਾ ਛੱਡ ਰਹੇ ਆ।
ਸੀਐਸਐਫ ਕੱਲ ਹੀ ਲੱਗੀ, ਪਰਸੋਂ ਲੱਗੀ।
BBMB ਦੇ ਵਿੱਚ ਜਿਹੜੀ ਵੈਬਸਾਈਟ ਆ ਉਹਦੀ, ਉਹਦੇ ਕੋਈ ਉਹ ਡਾਟਾ ਨਹੀਂ ਸ਼ੋਅ ਕਰਦੇ, ਕੋਈ ਅੰਕੜਾ ਨਹੀਂ ਦੱਸਦੇ ਵੀ ਕਿੰਨਾ ਪਾਣੀ ਆਇਆ, ਕਿੰਨਾ ਛੱਡਤਾ, ਸਭ ਖਤਮ ਹੈ। ਤੇ ਇਹ ਸਮਝਣ ਦੀ ਲੋੜ ਆ। ਅੱਜ ਸਾਨੂੰ ਜਿਹੜੀ ਮੰਗ ਕਰਨੀ ਬਣਦੀ ਹੈ, BBMB ਦੇ ਖਿਲਾਫ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹਾਈ ਕੋਰਟ ਦੇ ਸਿਟਿੰਗ ਜੱਜ ਦੀ, ਵੀ ਇਹ ਪਾਣੀ ਛੱਡਿਆ ਕਿਵੇਂ ਗਿਆ। ਕਿਉਂਕਿ ਇਹ ਤੁਸੀਂ ਦੇਖੋ, ਜੋ 23 ਚ ਹੜ੍ਹ ਆਏ ਆ ਨਾ, ਤਾਂ 23 ਦੇ ਵਿੱਚ ਵੀ ਉਦੋਂ ਮੁੱਦਾ ਉੱਠਿਆ ਸੀ ਵੀ ਮੈਨ ਮੇਡ ਹੜ੍ਹ ਨੇ। ਇੰਗਲਿਸ਼ ਜਿਹੜੇ ਅਖਬਾਰ ਨੇ, ਇੰਡੀਅਨ ਐਕਸਪ੍ਰੈਸ ਦਾ ਟ੍ਰਿਬਿਊਨ, ਉਹਨਾਂ 'ਚ ਖਬਰਾਂ ਲੱਗੀਆਂ ਸੀਗੀਆਂ ਵੀ ਇਹ ਮੈਨ ਮੇਡ ਹੜ੍ਹ ਸੀ, ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਬੰਦੇ ਦੀ ਅਣਗਹਿਲੀ ਨਾਲ ਹੜ੍ਹ ਆਏ ਹੋਏ ਨੇ।
ਜੇ ਕੁਦਰਤ ਹੈਗੀ ਹੈ ਤਾਂ 30% ਹੈ, ਇਹ ਚਰਚਾ ਚੱਲੀ ਹੈ, ਬਹੁਤ ਚਰਚਾ ਚੱਲੀ ਹੈ।
ਬਿਲਕੁਲ, 30% ਵੀ ਕਿਉਂ? ਦੇਖੋ, ਜਿਹੜਾ ਇੱਕ NGT ਹੈ ਜਾਂ ਇੱਕ ਵਾਤਾਵਰਣ ਤੇ ਜਲਵਾਯੂ ਮਿਨਿਸਟਰੀ ਹੈ ਸੈਂਟਰ ਦੀ, ਉਹ ਹਦਾਇਤ ਕਰਦੀ ਹੈ ਕਿ ਜੇ ਤੁਸੀਂ ਦਰਿਆਵਾਂ ਨੂੰ ਜਿਉਂਦਾ ਰੱਖਣਾ ਹੈ, ਇਸ ਸੱਭਿਅਤਾ ਨੂੰ ਜਿਉਂਦਾ ਰੱਖਣਾ ਹੈ, ਇੱਥੇ ਵਸਦੇ ਲੋਕਾਂ ਨੂੰ ਜਿਉਂਦਾ ਰੱਖਣਾ ਹੈ, ਇੱਥੋਂ ਦੇ ਜੀਵ ਜੰਤੂ ਨੂੰ ਜਿਉਂਦਾ ਰੱਖਣਾ, ਇਹਦੀ ਹੋਂਦ ਨੂੰ ਜਿਉਂਦਾ ਰੱਖਣਾ, ਤਾਂ ਇਹਨਾਂ ਦਰਿਆਵਾਂ ਦੇ ਵਿੱਚ ਲਗਾਤਾਰ 25 ਤੋਂ 30% ਪਾਣੀ ਵਗਦਾ ਰਹਿਣਾ ਚਾਹੀਦਾ। ਜਦੋਂ ਅਪ੍ਰੈਲ, ਮਈ, ਜੂਨ, ਮਾਰਚ ਆਪਾਂ ਗੱਲ ਕਰ ਰਹੇ ਉਹਨਾਂ ਦਿਨਾਂ ਦੀ, ਜਦੋਂ ਬਿਲਕੁਲ ਇੱਥੇ ਤੁਹਾਨੂੰ ਮੈਂ ਕਹਿੰਦਾ ਵਗਦਾ ਹੀ ਨਹੀਂ ਹੋਣਾ।
ਸੋਕਾ ਸੀ।
ਕਿੰਨਾ ਕੁ ਵਗਦਾ ਇਹਨੂੰ ਲੋਕਾਂ ਨੂੰ ਪੁੱਛੋ। ਜੇ ਵਗਦਾ ਤਾਂ ਬੁੱਢੇ ਦਰਿਆ ਦੀ ਜ਼ਹਿਰ ਆਉਂਦੀ ਹੈ ਇੱਥੇ, ਜਿਹਦਾ ਅਸੀਂ ਰੌਲਾ ਪਾਇਆ ਸੀਗਾ, ਕੈਂਸਰ ਇਹਨਾਂ ਲੋਕਾਂ ਨੂੰ।
ਇਹ ਸਾਡੇ ਕਹਿੰਦਾ ਸੌਰੀ ਇੱਕ ਬਾਈ ਚੁੱਪ ਕਰ ਜਾ। ਇਹ ਆਂਹਦਾ ਤੇਜਾ ਰਵੇਲਾ ਕਿੱਥੇ ਸੀਗਾ ਤੇ ਹੁਣ ਭਗਵੰਤ ਮਾਨ ਕਿੱਧਰ ਗਿਆ ਬਸ।
ਵੀ ਤੇਜਾ ਰਹੇਲਾ ਕਹਿੰਦਾ ਰਿਹਾ ਧਰਾਂਗ ਵਾਲਾ ਭੈਣੀ।
ਉਹ ਬਿਆਨ ਸੀ ਨਾ ਕਿ ਤੇਜਾ ਆਂਦਾ ਰਿਹਾ ਹੁਣ ਤੇਜਾ ਰਵੇਲਾ, ਹੁਣ ਤੇਜਾ ਰਵੇਲਾ ਪਤਾ ਨਹੀਂ।
ਬਾਈ, ਬਾਈ, ਇੱਕ ਮਿੰਟ, ਇੱਕ ਸਵਾਲ।
ਨਾਨਕਾ ਦੋਦਾ।
ਨਾ, ਦੋਨਾਂ ਨਾਨਕਾ ਪਿੰਡ।
ਦੋਨਾਂ ਨਾਨਕਾ, ਦੋਨਾਂ।
ਇੱਕ ਸਵਾਲ ਬਾਈ ਬਹੁਤ ਅਹਿਮ ਹੈ ਕਿ ਪ੍ਰਧਾਨ ਮੰਤਰੀ ਜੰਗ ਦੇ ਟਾਈਮ 'ਚ ਕਹਿੰਦੇ ਨੇ ਕਿ ਅਸੀਂ ਜਿਹੜਾ ਪਾਕਿਸਤਾਨ ਦਾ ਪਾਣੀ ਬੰਦ ਕਰ ਦਿਆਂਗੇ, ਪਰ ਹੁਣ ਇੱਥੇ ਨਾਲ ਹੀ ਪਰਲੇ ਪਾਸੇ 2-3 ਕਿਲੋਮੀਟਰ ਪਾਕਿਸਤਾਨ ਦਾ ਸਾਹੀਵਾਲ ਜ਼ਿਲ੍ਹਾ, ਡੁੱਬ ਦੋਨੇ ਪੰਜਾਬ ਰਹੇ ਨੇ ਇਸ ਪਾਣੀ ਦੇ ਵਿੱਚ। ਤੁਸੀਂ ਪਹਿਲਾਂ ਕਹਿੰਦੇ ਸੀ ਬੰਦ ਕਰਨਾ, ਹੁਣ ਇੱਕਦਮ।
ਤੈਨੂੰ ਇਹ ਗੱਲ ਦੱਸਾਂ ਛੋਟੇ ਵੀਰ, ਚਲੋ, ਇਹ ਗੱਲ ਸ਼ਾਇਦ ਕਿਸੇ ਨੂੰ ਮੇਰੀ ਚੰਗੀ ਲੱਗੂ, ਕਿਸੇ ਨੂੰ ਬੁਰੀ ਲੱਗੂ। ਇਹਨੇ ਨੁਕਸਾਨ ਵੀ ਕੀਤਾ ਹੜ੍ਹਾਂ ਨੇ, ਸਾਡਾ ਡੋਬਾ ਵੀ, ਸਾਨੂੰ ਡੋਬਿਆ ਵੀ, ਮਾਰਿਆ ਵੀ, ਪਰ ਇਹਨੇ ਇੱਕ ਚੰਗੀ ਗੱਲ ਬਹੁਤ ਕੀਤੀ ਹੈ, ਤਾਰਾਂ ਤੂਰਾਂ ਰੋੜਤੀਆਂ ਯਾਰ। ਦੋਨੇ ਪੰਜਾਬਾਂ ਨੂੰ, ਦੋਨੇ ਭਰਾਵਾਂ ਨੂੰ ਇਕੱਠੇ ਕਰਤਾ ਯਾਰ। ਹੈਂ, ਸਾਡਾ 47 ਤੋਂ ਬਾਅਦ ਵਿਛੜਿਆਂ ਦੀਆਂ ਜਿਉਂ ਤਾਰਾਂ ਤੂਰਾਂ ਖਿੱਚੀਆਂ ਗਈਆਂ, ਦੁਬਾਰਾ ਜੱਫੀਆਂ ਪਈਆਂ, ਕਲੇਜਿਆਂ ਨੂੰ ਠੰਡ ਪਈ। ਇਧਰੋਂ ਕਬੂਤਰ ਉੱਡ ਕੇ ਉਧਰ ਪਰਲੇ ਪਾਰ ਤਾਰ ਤੋਂ ਬਾਜੇ ਕਬੂਤਰ ਤੇ ਵੀ ਪਰਚਾ ਦੇ ਦਿੰਦੇ ਆ, ਉਧਰੋਂ ਕਬੂਤਰ ਇੱਧਰ ਆ ਜੇ ਕਬੂਤਰ ਤੇ ਪਰਚਾ। ਹੁਣ ਦਰਿਆਵਾਂ ਦੇ ਪਰਚੇ ਦਿਓਗੇ? ਫਿਰ ਤਾਂ ਇਹ ਸਤਲੁਜ, ਰਾਵੀ, ਬਿਆਸ, ਜਿਹਲਮ, ਚਨਾਬ ਪੰਜੇ ਦਰਿਆ ਦੋਸ਼ੀ ਆ, ਪੰਜੇ ਦਰਿਆਵਾਂ ਦੇ ਪਰਚੇ ਦਿਓ।
ਸਾਰਿਆਂ ਨੇ ਐਂ ਕੀਤਾ, ਬਾਰਡਰ ਤੋਂ ਕਦੇ ਇੱਧਰ, ਕਦੇ ਬਾਰਡਰ ਤੋਂ ਉਧਰਲੇ ਪੰਜਾਬ 'ਚ।
ਸਵਾਲ ਇਹ ਆ ਵੀ ਅਸਲ ਦੇ ਵਿੱਚ ਨਾ ਤੁਸੀਂ ਉਹ ਕਹਿੰਦੇ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ ਹੁੰਦੇ। ਦੇਖੋ, ਇਹ ਕੁਦਰਤ ਦਾ ਵੀ ਇੱਕ ਸਿਸਟਮ ਹੁੰਦਾ, ਕੁਦਰਤ ਕੀ ਚਾਹੁੰਦੀ ਹੈ, ਕੁਦਰਤ ਨੂੰ ਕੀ ਮਨਜ਼ੂਰ ਹੈ, ਸ਼ਾਇਦ ਬੰਦੇ ਨੂੰ ਨਹੀਂ ਪਤਾ। ਬੰਦਾ ਬਹੁਤ ਕੋਸ਼ਿਸ਼ਾਂ ਕਰਦਾ ਹੈ। ਇਹ ਤਾਂ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਜਿਹੜੀ ਸਿੰਧੂ ਜਲ ਸੰਧੀ ਆ, ਤਾਂ ਉਹਨੂੰ ਵੀ ਇਹਨਾਂ ਨੇ ਇੱਕ ਵਾਰੀ ਰੋਕ ਲਿਆ, ਹਨਾ? ਔਰ ਉਹਨੂੰ ਇਹ ਮਤਲਬ ਕਿ ਰੱਦ ਤਾਂ ਨਹੀਂ ਕਰ ਸਕਦੇ ਇਹ, ਕਿਉਂਕਿ ਇਹ ਮਸਲੇ ਜਿਹੜੇ ਇੰਟਰਨੈਸ਼ਨਲ ਲੈਵਲ ਮਸਲੇ ਹੈਗੇ ਪਰ ਇੱਕ ਵਾਰੀ ਉਹਨੂੰ ਰੋਕ ਲਿਆ, ਹੋਲਡ ਕਰ ਲਿਆ ਵੀ ਅਸੀਂ ਇਹ ਪਾਣੀ ਨਹੀਂ ਛੱਡਾਂਗੇ।
ਹੋਲਡ ਕਰ ਲਿਆ।
ਹੁਣ ਕੀ ਕਰੋਗੇ ਪਾਣੀ ਦਾ? ਪਾਣੀ ਨਹੀਂ ਰੋਕਿਆ ਜਾਣਾ। ਅਗਲੀ ਗੱਲ ਜਿਹੜੀ ਹੋਰ ਆ, ਸਾਡਾ ਸਵਾਲ ਇਹ ਬਣਦਾ ਵੀ ਜਦੋਂ ਮਰਨਾ ਪੰਜਾਬ ਨੇ ਹੈ, ਫਿਰ ਵਰਤਣ ਵੇਲੇ ਪੰਜਾਬ ਨੂੰ ਪਾਣੀ ਕਿਉਂ?
ਉਹੀ ਰਿਪੇਰੀਅਨ ਲਾਅ ਤੇ ਤੁਸੀਂ ਆਜੋ, ਕਿਤੇ ਤਾਂ ਗੱਲ ਕਰੋ ਨਾ।
ਜੇ ਦੇਖੋ, ਕਰਨਾਟਕਾ ਨੇ ਕਾਵੇਰੀ ਨਦੀ ਦਾ ਪਾਣੀ, ਬੜੇ ਕੇਸ ਚੱਲੇ, ਹਾਈ ਕੋਰਟ, ਸੁਪਰੀਮ ਕੋਰਟ, ਬੜੇ ਟ੍ਰਿਬਿਊਨਲ ਬਣੇ, ਕਰਨਾਟਕਾ ਨੇ ਇੱਕ ਬੂੰਦ ਪਾਣੀ ਨਹੀਂ ਦਿੱਤਾ, ਨਾ ਤਾਮਿਲਨਾਡੂ ਨੂੰ, ਨਾ ਦੂਜੇ ਸੂਬਿਆਂ ਨੂੰ। ਤੇ ਅੱਜ ਤੁਸੀਂ ਦੇਖੋ ਵੀ ਯਾਰ ਸਾਡਾ ਪਾਣੀ ਕਿੰਨੇ ਦਹਾਕਿਆਂ ਤੋਂ ਲਗਾਤਾਰ ਲੁੱਟਿਆ ਜਾ ਰਿਹਾ। ਹੁਣ ਲੋਕ ਪਤਾ ਮੈਨੂੰ ਕੀ ਕਹਿੰਦੇ ਆ, ਮੈਂ ਪਾਣੀ ਤੇ ਬਹੁਤ ਬੋਲਦਾ ਵੀ ਸਾਡਾ ਪਾਣੀ ਥੱਲੋਂ ਮੁੱਕੂਗਾ ਧਰਤੀ ਦੇ ਵਿੱਚੋਂ। ਲੋਕ ਕਹਿੰਦੇ ਇੰਨਾ ਪਾਣੀ ਆ ਗਿਆ, ਲੱਖਾ ਕਮਲ ਮਾਰਦਾ, ਲੈ ਸਾਂਭ ਲਾ ਲੱਖੇ ਨੂੰ ਕਹਿ ਪਾਣੀ। ਉਹ ਤੁਹਾਡਾ ਧਰਤੀ ਹੇਠੋਂ ਦਾ ਮੁੱਕ ਰਿਹਾ। ਹਰ ਸਾਲ ਟੋਟੇ ਪੈਂਦੇ ਆ, ਬੋਰ ਡੂੰਘੇ ਹੁੰਦੇ ਤੁਰੇ ਜਾਂਦੇ ਆ। ਤੁਹਾਡੇ ਜੇ ਧਰਤੀ ਹੇਠੋਂ ਪਾਣੀ ਮੁੱਕ ਗਿਆ, ਧਰਤੀ ਬੰਜਰ ਹੋ ਗਈ। ਇਹ ਪਾਣੀ ਨੇ ਆਉਣਾ, ਹੜ੍ਹਾ ਕੇ ਲੈ ਜਾਣਾ,
ਇਹ ਤਾਂ ਡਿਜ਼ਾਸਟਰ ਹੈ, ਇਹ ਨਹੀਂ ਨਿਕਲਣਾ ਆਉਣਾ।
ਨਿਕਲਣਾ। ਜਿਹੜਾ ਅਸਲ ਤੁਹਾਨੂੰ ਪਾਣੀ ਵਰਤਣਾ ਹੈ ਧਰਤੀ ਹੇਠੋਂ, ਹੁਣ ਬਾਹਲੇ ਕਹਿਣਗੇ ਧਰਤੀ ਦਾ ਪਾਣੀ ਪੱਧਰ ਉੱਚਾ ਹੋ ਜੂ, ਕਿਵੇਂ ਹੋ ਜੂ? ਜਿਹੜਾ ਪਾਣੀ ਹਜ਼ਾਰਾਂ ਸਾਲਾਂ ਦੇ ਵਿੱਚ ਰਿਸ ਰਿਸ ਕੇ ਥੱਲੇ ਗਿਆ, ਉਹਨੂੰ ਤੁਸੀਂ 10 ਦਿਨਾਂ 'ਚ ਪਾਣੀ ਥੱਲੇ ਕਿਵੇਂ ਵਗ ਜੂਗਾ? ਨਾ ਇਹਨਾਂ ਕੋਲ ਕੋਈ ਇਹ ਪ੍ਰਬੰਧ ਹੈ ਵੀ ਕੋਈ ਰੀਚਾਰਜ ਇੱਥੇ ਵੈਲ, ਕੋਈ ਬੋਰ ਹੋਣ, ਰੀਚਾਰਜ ਥੱਲੇ ਬੋਰ ਕੀਤੇ ਹੋਣ ਨਾਲ ਦਰਿਆਵਾਂ ਦੇ ਜਾਂ ਟੇਲਾਂ ਤੇ, ਸੂਇਆਂ, ਨਹਿਰਾਂ, ਕੱਸੀਆਂ ਦੇ ਵੀ ਥੱਲੇ ਪਾਣੀ ਚਲਿਆ ਜਾਵੇ, ਉਹ ਵੀ ਨਹੀਂ। ਉਹ ਵੀ ਜਾ ਕੇ ਵੀ ਤੁਸੀਂ ਪਾਣੀ ਨਹੀਂ ਪੂਰਾ ਕਰ ਸਕਦੇ। ਜਿਹੜਾ ਪਾਣੀ ਇਹ ਕੁਦਰਤ ਵੱਲੋਂ ਹਜ਼ਾਰਾਂ ਲੱਖਾਂ ਸਾਲਾਂ 'ਚ ਉਹਨਾਂ ਤਹਿਆਂ 'ਚ ਗਿਆ, ਆਪਾਂ ਅੱਜ 500 ਫੁੱਟ ਤੇ ਚਲੇ ਗਏ ਆ।
ਬਿਲਕੁਲ, ਬਹੁਤ
ਇੱਥੇ ਦਾ ਮੈਨੂੰ ਪਤਾ ਨਹੀਂ ਪਾਣੀ ਤੁਹਾਡੇ ਦਰਿਆ ਕਰਕੇ ਉੱਚਾ ਹੋਊਗਾ।
ਨਹੀਂ, ਨਹੀਂ, ਇੱਥੇ ਵੀ, ਇੱਥੇ ਮੱਛੀਆਂ ਨੇ ਇੱਥੇ ਵੀ।
ਤੁਸੀਂ ਦੇਖੋ ਨਾ ਫਿਰ ਵੀ ਦਰਿਆ ਦੇ ਕੰਢੇ ਦੇ ਉੱਤੇ ਜੇ ਸਮਰਸੀਬਲ ਮੱਛੀ ਮੋਟਰ ਪਾਈ ਬੈਠੇ ਹੋ, ਤਾਂ ਕਹਾਂ ਕਿੱਥੇ ਜਾਵਾਂਗੇ ਅਸੀਂ ਪਾਣੀ ਲੈਣ?
ਇੱਥੇ ਇਹੀ ਹਾਲਾਤ ਹੈ ਪੂਰੀ।
ਇਹ ਜੇ ਕਿਤੇ ਇੰਨਾ ਪਾਣੀ ਜਿਹੜਾ ਸਾਡਾ, ਜੇ ਸਾਨੂੰ ਵਰਤਣ ਨੂੰ ਮਿਲੇ, ਪੂਰੇ ਪੰਜਾਬ ਦੀ ਧਰਤੀ ਨੂੰ, ਸਾਰੇ ਖੇਤਾਂ ਨੂੰ ਦਰਿਆਈ ਪਾਣੀ ਲੱਗੇ, ਨਹਿਰਾਂ, ਤੁਸੀਂ ਦੇਖੋ ਇੱਕ ਜਦੋਂ ਪੰਜਾਬ ਪੁਨਰਗਠਨ ਐਕਟ 1966, ਉਹਦੇ ਵਿੱਚ ਧਾਰਾ ਇਹਨਾਂ ਨੇ 78, 79 ਤੇ 80, ਉਹ ਧਾਰਾ ਨੇ ਜਿਹੜੀਆਂ ਪੰਜਾਬ ਦਾ ਸਾਹ ਰਗ ਵੱਢਤੀ ਜਿਹਨੇ। ਅੱਜ ਆਪਾਂ ਡੈਮਾਂ ਦੀ ਗੱਲ ਕਰਦੇ ਹਾਂ, ਹੈੱਡਵਰਕਸ ਦੀ ਗੱਲ ਕਰਦੇ ਹਾਂ, ਪਾਣੀ ਦੇ ਕੰਟਰੋਲ ਦੀ ਗੱਲ ਕਰਦੇ ਹਾਂ, ਪੰਜਾਬ ਕੋਲੇ ਇੰਨੀ ਵੀ ਪਹੁੰਚ ਹੈ ਨਹੀਂ, ਪੰਜਾਬ ਕੋਲ ਇੰਨੀ ਵੀ ਤਾਕਤ ਹੈ ਨਹੀਂ ਕਿ ਪੰਜਾਬ ਆਪਦੀ ਮਰਜ਼ੀ ਨਾਲ ਕੋਈ ਨਹਿਰ ਕੱਢ ਦੇ। ਜੇ ਇੱਕ ਨਹਿਰ ਵੀ ਨਵੀਂ ਬਣਾਉਣੀ ਆ ਤਾਂ ਉਹ ਸੈਂਟਰ ਤੋਂ ਮਨਜ਼ੂਰੀ ਲੈਣੀ ਪੈਣੀ।
ਪਰਮਿਸ਼ਨਾਂ ਦਾ ਪਿਛਲੀ ਐਲਾਨ ਕੀਤਾ ਸੀ ਸੀਐਮ ਸਾਹਿਬ ਨੇ, ਉਹਦੇ ਵੀ ਦਿੱਕਤ।
ਯਾਨੀ ਮਰਨ ਵੇਲੇ ਅਸੀਂ ਯਾਰ ਨਹਿਰਾਂ ਬਣਾਉਣ ਨੂੰ ਸਾਨੂੰ ਇੱਥੇ ਅਧਿਕਾਰ ਨਹੀਂ ਹੈਗੇ।
ਤੁਸੀਂ ਵੀ ਵਾਟਰ ਗਰਾਊਂਡ ਦੀ ਇੱਧਰ ਆਓ, ਇੱਕ ਆਹ ਨੌਜਵਾਨ ਖੜਾ, ਇਹਨਾਂ ਦੇ ਪਿੰਡ ਕਿੰਨੇ 800 ਫੁੱਟ ਤੇ ਚਲਾ ਗਿਆ, 900 ਫੁੱਟ ਤੇ ਪਾਣੀ?
ਪਾਣੀ ਇਸ ਟਾਈਮ ਸਾਡੇ ਉਧਰ ਤਾਂ ਵੈਸੇ ਪਾਣੀ ਹੈ ਨਹੀਂਗਾ, ਇੱਧਰਲੇ ਏਰੀਏ 'ਚ ਹੀ ਪਾਣੀ ਆ ਧਰਤੀ ਹੇਠਲਾ ਪਾਣੀ ਉਹ ਤਕਰੀਬਨ ਹੋਊਗਾ 8 ਫੁੱਟ ਬਾਰਡਰ ਬੈਲਟ ਦਾ।
ਤੁਸੀਂ ਬੋਰ ਕਰਦੇ ਹੋ, ਤੁਸੀਂ ਉਹ ਦੇਖ ਵਾਟਰ ਬੈਲਟ ਦਾ ਤੁਸੀਂ ਕਰਦੇ ਹੋ, ਬੋਰਾਂ ਵਾਲਿਆਂ ਨਾਲ
ਹਾਂਜੀ,
ਕਿੰਨੇ ਫੁੱਟ?
ਜਾਂਦੇ ਹੋ।
8 ਫੁੱਟ ਤੇ ਪਾਣੀ ਹੈ ਸਾਡੇ ਉੱਧਰ।
800 ਫੁੱਟ ਤੇ ਕਈ ਪਿੰਡਾਂ 'ਚ
ਨਹੀਂ, ਹਲੇ ਧਰਤੀ ਲੈਵਲ ਦਾ ਗੱਲ ਕਰ ਰਹੇ ਹੋ ਨਾ?
ਧਰਤੀ ਹੇਠਾਂ ਬਾਈ, ਧਰਤੀ ਹੇਠਾਂ ਪੁੱਛਦੇ
ਅੱਛਾ,
ਗਰਾਊਂਡ ਲੈਵਲ ਦਾ
ਪੱਤਲ ਪੱਤਲ ਪੱਤਣ
ਆ।
ਹੂੰ ਹੂੰ ਹੂੰ
ਐ ਨਹੀਂ ਬਾਈ, ਐ ਜਿੱਥੇ ਤੁਸੀਂ ਬੋਰ ਕਰਦੇ ਹੋ।
ਜਿਹੜਾ ਮੱਛੀ ਬੋਰ ਕਰਦੇ ਹੋ,
ਹਾਂ ਹਾਂ, ਮੱਛੀ ਦਾ ਬਹੁਤ ਡੂੰਘਾਈ ਚ, ਮੱਛੀ ਦਾ ਤਾਂ ਬਹੁਤ ਡੂੰਘਾਈ ਦੇ ਵਿੱਚ ਸਾਡੇ।
ਆਪਾਂ ਡਿਲੀਵਰੀ ਪਾਉਨੇ ਆ ਨਾ,
ਮੱਛੀ ਸਮਰਸੀਬਲ।
ਹਾਂ ਹਾਂ ਹਾਂ, ਮੱਛੀ ਦਾ ਕਿੰਨਾ ਏਰੀਆ ਹੋਊਗਾ ਆਪਣਾ?
400 ਫੁੱਟ ਤੱਕ ਹੈ, 400 ਫੁੱਟ ਤੱਕ ਹੈ।
400 ਫੁੱਟ ਦੇ ਕਰੀਬ। ਬਿਲਕੁਲ
ਔਰ ਇਹ ਬਿਲਕੁਲ ਨੇੜੇ ਪਿੰਡ ਨੇ।
ਉਹ ਪੁੱਛਦੇ ਆ
ਪਾਣੀ ਤਾਂ ਬਾਈ ਉੱਪਰ ਆ। ਜਿਹੜਾ ਪਾਣੀ ਜਿਹੜਾ ਹੈਗਾ ਨਾ 500 ਥੱਲੇ ਸਹੀ ਆ, ਥੱਲੇ
ਉਹ ਮਾੜਾ ਪਾਣੀ ਆ।
ਵਰਤਣ ਵਾਲਾ ਪਾਣੀ
ਬਹੁਤ ਖਰਾਬ ਆ ਪਾਣੀ, ਥੱਲੇ ਖਸਾਈ ਆ।
ਕਿੰਨਾ 500 ਫੁੱਟ ਤੋਂ ਇੱਥੇ ਇਸ ਏਰੀਏ 'ਚ
ਹਾਂ, ਬਹੁਤ ਪਾਣੀ ਬਹੁਤ ਮਾੜਾ।
ਉਤਲਾ ਪਾਣੀ ਕਿਉਂ ਮਾੜਾ? ਜਿਹੜੀ ਗੱਲ 3 ਦਸੰਬਰ ਨੂੰ ਅਸੀਂ ਤੁਹਾਨੂੰ ਹੋਕਾ ਮਾਰਿਆ ਸੀ ਵੀ ਆਜੋ ਬੁੱਢੇ ਨਾਲੇ ਦੀਆਂ ਜ਼ਹਿਰਾਂ ਬੰਦ ਕਰਕੇ, ਤੁਹਾਡੇ ਯਾਦ ਹੋਣਾ, ਤੁਸੀਂ ਦੇਖਿਆ ਹੋਣਾ, ਤੁਸੀਂ ਨਹੀਂ ਉੱਠ ਕੇ ਆਏ।
ਬੁੱਢੇ ਨਾਲੇ ਤੇ ਕਹਿ ਰਹੇ ਹੋ
ਤੁਹਾਨੂੰ ਆ ਸਾਰੀ ਜ਼ਹਿਰ ਆ, ਖੜ ਜੋ ਮਹੀਨਾ, ਉਹੀ ਜ਼ਹਿਰ ਫੇਰ ਆਉਣ ਲੱਗ ਜੂ।
ਕਾਲਾ ਪਾਣੀ ਤੁਸੀਂ ਕਹਿੰਦੇ ਆਉਂਦਾ ਇੱਥੇ ਤੁਹਾਡੇ?
ਆਂਦਾ
ਕਾਲਾ ਪਾਣੀ ਆਉਂਦਾ।
ਆਉਂਦਾ ਜੀ ਕਾਲਾ।
ਇਸੇ ਕਰਕੇ ਤਾਂ ਉਹ ਕਾਲਾ ਪਾਣੀ ਤੁਹਾਨੂੰ ਮਾਰ ਰਿਹਾ।
ਦੇ ਕਰੀਬ।
ਔਰ ਇਹ ਬਿਲਕੁਲ ਨੇੜੇ ਪਿੰਡ ਨੇ।
ਉਹ ਪੁੱਛਦੇ ਆ
ਪਾਣੀ ਤਾਂ ਬਾਈ ਉੱਪਰ ਆ। ਜਿਹੜਾ ਪਾਣੀ ਜਿਹੜਾ ਹੈਗਾ ਨਾ 500 ਥੱਲੇ ਸਹੀ ਆ, ਥੱਲੇ
ਉਹ ਮਾੜਾ ਪਾਣੀ ਆ।
ਵਰਤਣ ਵਾਲਾ ਪਾਣੀ
ਬਹੁਤ ਖਰਾਬ ਆ ਪਾਣੀ, ਥੱਲੇ ਖਸਾਈ ਆ।
ਕਿੰਨਾ 500 ਫੁੱਟ ਤੋਂ ਇੱਥੇ ਇਸ ਏਰੀਏ 'ਚ
ਹਾਂ, ਬਹੁਤ ਪਾਣੀ ਬਹੁਤ ਮਾੜਾ।
ਉਤਲਾ ਪਾਣੀ ਕਿਉਂ ਮਾੜਾ? ਜਿਹੜੀ ਗੱਲ 3 ਦਸੰਬਰ ਨੂੰ ਅਸੀਂ ਤੁਹਾਨੂੰ ਹੋਕਾ ਮਾਰਿਆ ਸੀ ਵੀ ਆਜੋ ਬੁੱਢੇ ਨਾਲੇ ਦੀਆਂ ਜ਼ਹਿਰਾਂ ਬੰਦ ਕਰਕੇ, ਤੁਹਾਡੇ ਯਾਦ ਹੋਣਾ, ਤੁਸੀਂ ਦੇਖਿਆ ਹੋਣਾ, ਤੁਸੀਂ ਨਹੀਂ ਉੱਠ ਕੇ ਆਏ।
ਬੁੱਢੇ ਨਾਲੇ ਤੇ ਕਹਿ ਰਹੇ ਹੋ
ਤੁਹਾਨੂੰ ਆ ਸਾਰੀ ਜ਼ਹਿਰ ਆ, ਖੜ ਜੋ ਮਹੀਨਾ, ਉਹੀ ਜ਼ਹਿਰ ਫੇਰ ਆਉਣ ਲੱਗ ਜੂ।
ਕਾਲਾ ਪਾਣੀ ਤੁਸੀਂ ਕਹਿੰਦੇ ਆਉਂਦਾ ਇੱਥੇ ਤੁਹਾਡੇ?
ਆਂਦਾ
ਕਾਲਾ ਪਾਣੀ ਆਉਂਦਾ।
ਆਉਂਦਾ ਜੀ ਕਾਲਾ।
ਇਸੇ ਕਰਕੇ ਤਾਂ ਉਹ ਕਾਲਾ ਪਾਣੀ ਤੁਹਾਨੂੰ ਮਾਰ ਰਿਹਾ। ਉਹ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕਦੇ ਉੱਥੇ ਸਾਨੂੰ ਉਹ ਟਾਪੂਆਂ ਦੇ ਭੇਜ ਦਿੰਦੇ ਸੀ, ਹੁਣ ਕਾਲੇ ਪਾਣੀ ਸਜ਼ਾ ਸਾਨੂੰ ਪੰਜਾਬ 'ਚ ਹੀ ਦੇਈ ਜਾਂਦੇ ਆ।
ਪੂਰ
ਘਰੇ ਘਰੇ ਬੈਠੇ ਮਿਲੀ ਜਾਂਦੀ ਹੈ।
ਹਾਂ,
ਨਾਲੇ ਵੀ ਸਾਰਾ ਪੰਜਾਬ ਮਾਲਵਾ ਤੈਅ ਕਰਕੇ ਫਾਜ਼ਿਲਕਾ ਪਹੁੰਚਦਾ, ਫਿਰ ਫਿਰੋਜ਼ਪੁਰ ਮੁਕਤਸਰ ਲੰਘ ਕੇ।
ਗਾਹਾਂ ਰਾਜਸਥਾਨ ਤੱਕ ਦੇ ਲੋਕ ਮਾਰੇ ਜਾਂਦੇ ਆ।
ਇੱਕ ਚਲੋ ਆਖਰੀ ਸਵਾਲ ਹੈ, ਥੋੜਾ ਹਟ ਕੇ ਹੈ ਵਿਸ਼ੇ ਤੋਂ। ਜਿਵੇਂ ਸਾਡੇ ਨੌਜਵਾਨ ਸੇਵਾ ਕਰ ਰਹੇ ਨੇ, ਚਾਹੇ ਉਹ ਅਜਨਾਲੇ ਦੇਖਿਆ ਆਪਾਂ ਜਾਂ ਸੁਲਤਾਨਪੁਰ ਲੋਧੀ, ਜਦੋਂ ਟਰਾਲੀਆਂ ਸੜਕਾਂ ਤੇ ਨਿਕਲਦੀਆਂ ਨੇ ਤਾਂ ਇੰਜ ਵੀ ਲੱਗਦਾ ਕਿ ਬਾਰਡਰ ਤੋਂ ਪਾਰ ਵੀ ਜਾ ਕੇ ਦੂਜੇ ਪੰਜਾਬ 'ਚ ਵੀ ਰਾਸ਼ਨ ਵੰਡ ਕੇ ਆ ਸਕਦੇ ਆ।
ਨਹੀਂ, ਇਹ ਦੇਖੋ, ਇਹ ਸਾਡੀ ਤਸਵੀਰ ਹੈ ਧਰਤੀ ਦੀ। ਇਹ ਧਰਤੀ ਨੂੰ ਦੁਸ਼ਮਣਾਂ ਨੇ ਬੜਾ ਵੰਡਿਆ, ਵੱਢਿਆ, ਟੁੱਕਿਆ, ਬੜਾ ਖੂਨ ਇੱਥੇ ਵਹਿਆ। ਆਹ ਦਰਿਆ ਕਦੇ ਖੂਨ ਨਾਲ ਭਰ ਕੇ ਚੱਲਦੇ ਸੀ। ਇਹ ਵੀ ਕਦੇ ਦੌਰ 47 ਚ ਦੇਖਿਆ, 10 ਲੱਖ ਬੰਦਾ ਮਾਰਿਆ ਗਿਆ, ਕਿੰਨੀ ਧਰਤੀ ਬਰਬਾਦ ਹੋਈ, ਕਿੰਨਾ ਉਜਾੜਾ ਹੋਇਆ, ਕਿੰਨੀਆਂ ਇੱਥੇ ਜਿਹੜੀਆਂ ਬੱਚੀਆਂ ਦੀਆਂ, ਬੀਬੀਆਂ ਦੀਆਂ ਇੱਜ਼ਤਾਂ ਉਛਾਲੀਆਂ ਗਈਆਂ, ਕਿੰਨੀਆਂ ਉਧਾਲੀਆਂ ਗਈਆਂ, ਕਿੰਨੇ ਜਵਾਕ ਤੱਕ ਮਰ ਗਏ ਹਨਾ। ਬੜਾ ਘਾਣ ਹੋਇਆ 47 ਚ। ਬੜੀਆਂ ਕੋਸ਼ਿਸ਼ਾਂ ਕੀਤੀਆਂ ਦੁਸ਼ਮਣ ਨੇ ਵੀ ਅਸੀਂ ਇਹਨਾਂ ਨੂੰ ਤੋੜ ਦਈਏ, ਨਹੀਂ ਟੁੱਟਦੇ।
ਸਾਡਾ DNA ਇੱਕ ਆ, ਸਾਡਾ ਖੂਨ ਅੰਦਰੋਂ ਇੱਕ ਆ। ਅੱਜ ਵੀ ਵਾਲੇ ਮਾਰਦਾ, ਮੇਰਾ ਵੀ ਐਂ ਜੀ ਕਰਦਾ ਸੀ ਮੈਂ ਤਾਰ ਜੀ ਤੋਂ ਮੁੜਿਆ ਵੀ ਯਾਰ ਜਾ ਆਈਏ, ਹਨਾ, ਕਿਉਂਕਿ ਸਾਡਾ ਉਧਰ ਨਹੀਂ, ਸਾਡਾ ਦੇਖੋ, ਸਾਡੇ ਉਹ ਪੁਰਖਿਆਂ ਦੀ ਧਰਤੀ ਹੈ।
ਵੀ ਚਾਰ ਪੈਕਟ ਉਧਰ ਵੀ ਵੰਡ ਆਈਏ।
ਸਾਡੇ ਪੁਰਖੇ, ਸਾਡੇ ਬਜ਼ੁਰਗ ਉੱਥੋਂ ਉੱਠ ਕੇ ਆਏ, ਉੱਥੋਂ ਸਦੀਆਂ ਉੱਥੇ ਰਹਿੰਦੇ ਸੀ, ਬੜੀ ਸਾਂਝ ਡੂੰਘੀ ਤੇ ਗੂੜ੍ਹੀ ਸੀ, ਉੱਥੋਂ ਉੱਠ ਕੇ ਅਸੀਂ ਇੱਥੇ ਆਏ। ਸਾਡੇ ਸ਼ੇਰੇ ਪੰਜਾਬ ਦਾ ਸਾਰਾ ਨਿਸ਼ਾਨੀਆਂ ਰਾਜ ਭਾਗ ਉੱਥੇ ਪਿਆ, ਹਨਾ? ਤਾਂ ਇਹ ਕਿਵੇਂ ਦਿਲ ਚੋਂ ਨਿਕਲ ਜੂ ਯਾਰ, ਲੱਖ ਕੋਸ਼ਿਸ਼ਾਂ ਕਰ ਲੈਣ ਇਹ, ਹਨਾ, ਇਹ ਨਿਕਲਣਾ ਨਹੀਂ ਬਾਈ।
ਲੋਕਾਂ ਦੀ ਮੁਹੱਬਤ ਬਣੀ ਹੋਈ ਹੈ ਜੀ, ਬਿਲਕੁਲ। ਲੱਖਾ ਸਿਧਾਣਾ, ਧੰਨਵਾਦ ਜੀ। ਤਾਂ ਇਹ ਸਥਿਤੀ ਹੈ ਬਾਰਡਰ ਦੀ, ਇੱਥੇ ਪਹੁੰਚੇ ਸੀ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਔਰ ਜਿਹੜਾ ਜਿਸ ਤਰ੍ਹਾਂ ਨੌਜਵਾਨ ਸੇਵਾ ਕਰ ਰਹੇ ਆ ਪੰਜਾਬ ਦੇ, ਉਹ ਬਿਲਕੁਲ ਇਸੇ ਤਰ੍ਹਾਂ ਹੀ ਹੈ ਕਿ ਹਰ ਇੱਕ ਦਾ ਦਿਲ ਕਰਦਾ ਕਿ ਸੇਵਾ ਦਾ ਕੀ ਹੈ, ਦੁਖੀ ਤਾਂ ਉਹ ਵੀ ਨੇ, ਰੋਡ ਤਾਂ ਉਧਰਲੇ ਪਾਸੇ ਆ, ਤਾਰ ਤੋਂ ਪਰਲੇ ਪਾਸੇ ਵਾਲੀ ਵੀ ਰਹੇ ਆ, ਤਾਂ ਅਸੀਂ ਉਧਰ ਵੀ ਕਰ ਆਉਂਦੇ ਆ, ਉਹ ਵੀ ਆਪਣਾ ਹੀ ਪੰਜਾਬ ਹੈ।